ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਜਿਸ ਦੇ ਵੱਲੋਂ ਪੁਲਿਸ ਨੂੰ ਬਿਆਨ ਦਰਜ ਕਰਵਾਏ ਗਏ, ਜਿੱਥੇ ਇੱਕ ਗੱਡੀ ਦੇ ਨਾਲ ਇਸ ਦੀ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਤੇ ਉਕਤ ਗੱਡੀ ਜਿਸ ਦੇ ਵਿੱਚ ਇਸ ਦੀ ਗੱਡੀ ਵੱਜਦੀ ਹੈ, ਉਸ ਗੱਡੀ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਭੁੱਕੀ ਬਰਾਮਦ ਹੋਈ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਸਮੇਲ ਸਿੰਘ ਨਾਂ ਦੇ ਇੱਕ ਵਿਅਕਤੀ ਜਿਸ ਦੇ ਵੱਲੋਂ ਬਿਆਨ ਲਿਖਾਇਆ ਗਿਆ ਕਿ ਉਹ ਇੱਕ ਪ੍ਰਾਈਵੇਟ ਅਦਾਰੇ ਦੀ ਗੱਡੀ ਜਿਸ ਦੇ ਵਿੱਚ ਟਿਊਸ਼ਨ ਵਾਲੇ ਬੱਚਿਆਂ ਨੂੰ ਲਿਜਾਇਆ ਜਾਂਦਾ ਹੈ, ਉਹ ਚਲਾਉਂਦਾ ਹੈ ਤੇ ਉਸ ਦਿਨ ਆਪਣੇ ਕੰਮ ਤੇ ਹੀ ਜਾ ਰਿਹਾ ਸੀ ਕਿ ਇਸੇ ਦਰਮਿਆਨ ਇੱਕ ਹਰਿਆਣਾ ਨੰਬਰੀ ਗੱਡੀ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ। ਹਰਿਆਣਾ ਨੰਬਰੀ ਗੱਡੀ ਦਾ ਡਰਾਈਵਰ ਜਿਹੜਾ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਸੀ। ਹਾਲਾਂਕਿ ਜਦ ਪੁਲਿਸ ਪਹੁੰਚੀ ਹੈ ਤਾਂ ਉਕਤ ਡਰਾਈਵਰ ਜਸਮੇਲ ਸਿੰਘ ਦੇ ਜਿਹੜੇ ਬਿਆਨ ਨੇ ਉਹ ਦਰਜ ਕੀਤੇ ਗਏ ਨੇ ਤੇ ਉਸ ਦਾ ਇਹ ਕਹਿਣਾ ਹੈ ਕਿ ਜਿਹੜੀ ਹਰਿਆਣਾ ਵਾਲੀ ਗੱਡੀ ਉਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਜੋ ਕਿ ਫਰਾਰ ਹੋ ਗਿਆ। ਜਦ ਪੁਲਿਸ ਨੇ ਗੱਡੀ ਦੀ ਤਲਾਸ਼ੀ ਲਈ ਹੈ ਤਾਂ ਉਸ ਦੇ ਵਿੱਚੋਂ ਦੋ ਗੱਟੇ ਭੁੱਕੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਪਹਿਲੇ ਗੱਟੇ ਦੇ ਵਿੱਚੋਂ 17 ਕਿਲੋ 500 ਤੇ ਦੂਜੇ ਦੇ ਵਿੱਚੋਂ 17 ਕਿਲੋ 600 ਗ੍ਰਾਮ ਦੇ ਕਰੀਬ ਭੁੱਕੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ। ਤੇ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਇਹ ਮਾਮਲਾ ਦਰਜ ਕਰ ਲਿਆ ਗਿਆ ਤੇ ਗੱਡੀ ਤੋਂ ਇਸ ਦੇ ਮਾਲਕ ਦੀ ਪਛਾਣ ਕਰਨ ਦੀ ਕੋਸ਼ਿਸ਼ ਜਾਰੀ ਹੈ ਤੇ ਜਿਹੜਾ ਫਰਾਰ ਡਰਾਈਵਰ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਪਵਨ ਕੁਮਾਰ ਨਾਮ ਹੈ ਜੀ। ਇਹ ਰਾਮਪੁਰੇ ਤੋਂ ਵੈਨ ਆ ਰਹੀ ਸੀ ਜੀ।
ਅੱਛਾ ਜੀ।
ਇਹ ਬਿਲਕੁਲ ਇੱਧਰ ਖੜੀ ਸੀ, ਬਿਲਕੁਲ ਆਰਾਮ ਨਾਲ ਮੋੜ ਰਹੀ ਸੀ। ਸਰ, ਇਹ ਬੱਚਿਆਂ ਦੀ 15 16 ਸਾਲ ਦੇ ਬੱਚੇ ਆ ਜੀ ਸਾਰੇ, ਇਹਨਾਂ 'ਚ ਲੜਕੀਆਂ ਸੀਗੀਆਂ ਟਿਊਸ਼ਨ ਦੀਆਂ, ਮੇਸਰੀ ਚੌਂਕ ਦੀਆਂ ਜੀ। ਤੇ ਇਧਰੋਂ ਇਹ ਗੱਡੀ ਆ ਰਹੀ ਸੀ 120 30 ਦੀ ਸਪੀਡ ਤੇ।
ਅੱਛਾ ਜੀ, ਜਿਹੜੀ ਕਾਰ ਆ ਜਿਹੜੀ?
ਜਿਹੜੀ ਕਾਰ ਡਿਜ਼ਾਇਰ ਕਾਰ ਆ ਜੀ, ਉਹ 120 30 ਦੀ ਸਪੀਡ ਤੇ ਆ ਰਹੀ ਸੀ। ਇੱਥੇ ਫਿਰ ਸਾਰੇ ਜਿਹੜੇ ਸੀ ਅਸੀਂ ਜੀ, ਇਹਨਾਂ ਨੇ ਫਿਰ ਬੱਚਿਆਂ ਨੂੰ ਕੱਢਣ ਨੂੰ ਲੱਗ ਗਏ ਸਭ।
ਅੱਛਾ, ਇਹ ਗਲਤੀ ਕਾਰ ਵਾਲੇ ਦੀ ਸੀ?
ਕਾਰ ਵਾਲੇ ਦੀ, ਕਾਰ ਸਪੀਡ ਜ਼ਿਆਦਾ ਸੀ ਜੀ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਚ ਇਹ ਹੈਗੀ 7:45 ਵਜੇ ਦੇ ਕਰੀਬ ਦੀ ਹੈ ਜੀ।
ਤੇ ਕੋਈ ਬੱਚਿਆਂ ਦੇ ਵੀ ਕੋਈ ਸੱਟ?
5-7 ਮਿੰਟ ਬੱਚਿਆਂ ਦੇ ਕੋਈ ਮਾੜੀ ਮੋਟੀ ਗੋਡੇ ਤੇ ਇੱਕ ਦੋ ਬੱਚਿਆਂ ਦੇ ਸੱਟਾਂ ਲੱਗੀਆਂ। ਜਿਹੜਾ ਇਹਦਾ ਡਰਾਈਵਰ ਹੈ ਉਹਦੇ ਕੋਈ ਦੋ ਮਾੜੀ ਮੋਟੀ ਸੱਟ ਲੱਗੀ ਹੈ ਜੀ। ਕਾਰ ਦੇ ਵਿੱਚ ਜੀ। ਕਾਰ ਹੁਣ ਉਹ ਉਹਨਾਂ ਨੇ ਕਲੀਅਰ ਕਰ ਲਿਆ ਸੀ, ਪੁਲਿਸ ਵਾਲੇ ਕਹਿੰਦੇ ਵੀ ਭੁੱਕੀ ਹੈ ਇਹ।
ਕਾਰ ਦੀ ਡਿੱਗੀ ਚ?
ਕਾਰ ਦੀ ਡਿੱਗੀ 'ਚ ਪੁਲਿਸ ਵਾਲੇ ਲੋਕ ਕਰ ਗਏ ਆ ਗੱਡੀ ਦੀ।
ਕਾਰ ਚਾਲਕ ਕਿੱਧਰ ਗਿਆ ਜੀ?
ਕਾਰ ਚਾਲਕ ਫਰਾਰ ਹੋ ਗਏ ਜੀ, ਹੁਣ ਬੱਚਿਆਂ ਨੂੰ ਲੱਗ ਗਈ ਲੋ, ਬੱਚੇ ਸਾਰੇ ਕੱਢਣ ਜੀ। ਕਾਰ ਚਾਲਕ ਇਕੱਲਾ ਸੀ, ਭੱਜ ਗਿਆ ਉਹ।
ਕਿੰਨੀ ਕੁ ਦੱਸ ਰਹੇ ਆ, ਜਿਵੇਂ ਤੁਸੀਂ ਦੇਖੀ ਤਾਂ ਨਹੀਂ, ਕਿੰਨੀ ਕੁ ਭੁੱਕੀ ਸੀ ਦੱਸ ਰਹੇ?
ਉਹ ਦੋ ਤਿੰਨ ਬੋਰੀਆਂ ਹੈ ਜੀ, ਕਹਿੰਦੇ ਆ ਵੀ 2-3 ਕੁਇੰਟਲ ਹੈਗੀ ਹੈ ਜੀ ਭੁੱਕੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਰਪਾਲ ਸਿੰਘ ਢਿੱਲੋਂ, ਐਮਸੀ, ਮੈਂ ਇਸੇ ਨਾਲ ਦੇ ਏਰੀਏ ਤੋਂ ਐਮਸੀ ਹੈਗਾ ਜੀ।
ਕੀ ਘਟਨਾ ਵਾਪਰੀ ਆ?
ਅੱਜ ਥੋੜਾ ਚਿਰ ਪਹਿਲਾਂ ਐਕਸੀਡੈਂਟ ਹੋਇਆ ਇੱਕ ਕਾਰ ਦਾ ਤੇ ਵੈਨ ਦਾ, ਤੇ ਜਿਹੜਾ ਐਕਸੀਡੈਂਟ ਬੜਾ ਖਤਰਨਾਕ ਸੀਗਾ। ਇੱਥੇ ਨਾ ਹਰ ਮੰਨ ਕੇ ਰੱਖੋ ਵੀ ਹਫਤੇ 'ਚ ਦੋ ਵਾਰ ਐਕਸੀਡੈਂਟ ਹੁੰਦੇ ਆ ਨੀਅਰ ਅਬਾਊਟ। ਮੈਂ ਐਮਸੀ ਹੋਣ ਨਾਤੇ ਸਾਡੀ ਹੁਣ ਤੱਕ ਕਮਿਸ਼ਨਰ ਸਾਹਿਬ ਆ ਗਏ, ਪਹਿਲਾਂ ਸਾਡੇ ਜਿਹੜਾ ਇੰਚਾਰਜ ਸੀਗਾ ਉਹ ਡੀਸੀ ਸਾਹਿਬ ਕੋਲੇ ਸੀ। ਡੀਸੀ ਸਾਹਿਬ ਕੋਲੇ ਵੀ ਅਸੀਂ ਬੇਨਤੀ ਕੀਤੀ ਸੀ ਹਾਊਸ ਦੀ ਮੀਟਿੰਗ 'ਚ ਵੀ ਇੱਥੇ ਹੀ ਹੰਪ ਬਣਾਏ ਜਾਣ ਜਾਂ ਪੁਲਿਸ ਬੈਰੀਕੇਡ ਲੱਗਣ, ਕਿਉਂਕਿ ਇੱਥੇ ਹਰ ਰੋਜ਼ ਹੀ ਐਕਸੀਡੈਂਟ ਹੁੰਦੇ ਆ। ਪਿਛਲੇ ਟਾਈਮ ਦੇ ਵਿੱਚ ਇੱਥੇ ਇੱਕ ਸਤਸੰਗ ਲੱਗੀ ਸੀ ਨੇੜੇ, ਉਦੋਂ ਬਾਬਾ ਜੀ ਆਏ ਸੀ ਕੋਈ, ਉਦੋਂ ਇੱਥੇ ਪੁਲਿਸ ਬੈਰੀਕੇਡ ਲੱਗੇ ਰਹੇ 5-7 ਦਿਨ, ਸਿੰਗਲ ਐਕਸੀਡੈਂਟ ਨਹੀਂ ਹੋਇਆ ਉਹ 10 ਦਿਨਾਂ ਦੇ ਵਿੱਚ। ਸੋ ਕਿਸੇ ਖਾਸ ਦੇ ਲਈ ਆਪਾਂ ਸਾਰਾ ਕੁਝ ਕਰ ਸਕਦੇ ਹਾਂ ਕਿ ਆਮ ਪਬਲਿਕ ਦੇ ਲਈ ਕੋਈ ਬੈਰੀਕੇਡ ਜਾਂ ਹੰਪ ਨਹੀਂ ਬਣਾ ਸਕਦੇ। ਤੁਸੀਂ ਦੇਖ ਰਹੇ ਹੋ ਵੀ ਕਿੱਡੇ ਕਿੱਡੇ ਟਰੱਕ, ਕਿੰਨੀ ਟ੍ਰੈਫਿਕ ਵਗ ਰਿਹਾ, ਪਰ ਇੱਥੇ ਕੋਈ ਪ੍ਰਬੰਧ ਨਹੀਂਗਾ, ਨਾ ਪ੍ਰਸ਼ਾਸਨ ਦਾ ਨਾ ਪੁਲਿਸ ਦਾ। ਅਸੀਂ ਸਾਡੇ ਕਮਿਸ਼ਨਰ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੀ ਇੱਥੇ ਜਿਹੜੇ ਹੰਪ ਬਣਾਏ ਜਾਣ ਤਾਂ ਜੋ ਲੋਕਾਂ ਦੀ ਜਾਨ ਮਾਲ ਜਿਹੜੀ ਉਹਦੀ ਰੱਖਿਆ ਹੋ ਸਕੇ। ਸੋ ਦੇਖ ਲਓ ਹੁਣ ਵੀ ਕਿੱਡਾ ਵੱਡਾ ਐਕਸੀਡੈਂਟ ਹੋਇਆ।
ਕਾਹਦਾ ਕਾਹਦਾ ਹੋਇਆ ਤੇ ਕੌਣ ਸੀਗਾ ਉਹਨਾਂ ਦੇ?
ਇੱਕ ਵੈਨ ਆ ਗਈ, ਸ਼ਾਇਦ ਉਹਦੇ ਨਾਲ ਬੱਚੇ ਸੀਗੇ ਸਕੂਲ ਦੇ ਜਾਂ ਕਿਸੇ ਇੰਸਟੀਚਿਊਟ ਦੇ, ਉਧਰੋਂ ਇੱਕ ਕਾਰ ਆ ਰਹੀ ਸੀ, ਉਹਨਾਂ ਦਾ ਐਕਸੀਡੈਂਟ ਹੋਇਆ।
ਇੱਥੇ ਇਹ ਵੀ ਸੁਣਨ ਵਿੱਚ ਆਇਆ ਕਿ ਕਾਰ ਵਿੱਚ ਭੁੱਕੀ ਆ ਜੀ।
ਦੇਖੋ, ਪਤਾ ਨਹੀਂ ਗਾ ਨਾ ਆਪਾਂ ਉਹਦੇ ਵਿੱਚ ਖੋਲ ਕੇ ਦੇਖਿਆ ਕਿਉਂਕਿ ਗੱਡੀ ਬੰਦ ਪਈ ਆ ਤੇ ਪੁਲਿਸ ਵਾਲੇ ਪਹੁੰਚੇ ਹੋਏ ਆ ਕਾਫੀ ਟਾਈਮ ਤੋਂ, ਮੁਲਾਜ਼ਮ ਇੱਥੇ ਜਿਹੜੇ ਹੈਗੇ ਅਫਸਰ। ਤੇ ਦੂਸਰਾ ਲੋਕ ਇੱਥੇ ਚਰਚਾ ਤਾਂ ਕਰ ਰਹੇ ਸੀ, ਪਰ ਆਪਾਂ ਬਾਅਦ ਚੋਂ ਆਏ, ਕੁਝ ਦੇਖਿਆ ਵੀ ਨਹੀਂ ਤੇ ਸੁਣਿਆ ਵੀ ਨਹੀਂ ਕੋਈ।
ਮੈਂ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕੀ ਘਟਨਾ ਵਾਪਰੀ?
ਇਹ ਸੁਬਾਹ ਸਵੇਰੇ ਹੀ ਮੈਂ ਥੋੜ੍ਹਾ ਲੇਟ ਆਇਆ ਸੀ, ਪਤਾ ਲੱਗਿਆ ਜੀ ਵੀ ਇੱਥੇ ਆ ਜਿਹੜੀ ਗੱਡੀ ਖੜ੍ਹੀ ਹੈ ਜੀ, ਆਹ ਕਾਰ, ਇਹ ਤੇਜ਼ ਸੀਗੀ ਅਤੇ ਉਹਦੇ ਵਿੱਚ ਟਕਰਾਈ ਹੈ ਅਤੇ ਨੁਕਸਾਨ ਹੋਇਆ ਕਾਫੀ।
ਇੱਥੇ ਕਹਿੰਦੇ ਲਗਾਤਾਰ ਐਕਸੀਡੈਂਟ ਹੁੰਦਾ।
ਇੱਥੇ ਹਰ ਰੋਜ਼ ਹੀ ਹੁੰਦਾ ਜੀ। ਹੁਣ ਇੱਥੇ ਤੁਸੀਂ ਦੇਖੋ ਵੀ ਸਵੇਰੇ ਸੈਰ ਕਰਨ ਲੰਘਣਾ ਹੁੰਦਾ ਤਾਂ ਉਦੋਂ ਐਂ ਹੁੰਦਾ ਵੀ ਕੋਈ ਨਾ ਕੋਈ ਵਿੱਚ ਵੱਜੂਗਾ। ਸੁਬਾਹ ਦੇ ਟਾਈਮ ਦਾ ਬਹੁਤ ਜ਼ਿਆਦਾ ਇੱਥੇ ਐਕਸੀਡੈਂਟ ਹੁੰਦੇ ਆ ਰੋਜ਼, ਨਿੱਕੇ ਮੋਟੇ ਐਕਸੀਡੈਂਟ ਤਾਂ ਹੁੰਦੇ ਹੀ ਰਹਿੰਦੇ।
ਇੱਕ ਗੱਡੀ ਵਿੱਚ ਭੁੱਕੀ ਦੱਸਿਆ ਜਾ ਰਿਹਾ ਵੀ ਗੱਡੀ 'ਚ ਹੈਗੀ ਹੈ।
ਹਾਂ, ਮੈਂ ਦੇਖੀ ਤਾਂ ਨਹੀਂ, ਪਰ ਦੱਸ ਰਹੇ ਸਾਰੇ ਜਣੇ ਇੱਥੇ ਵੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨੀ ਸਮਾਨ ਆ, ਇਸ ਗੱਡੀ ਤੇਜ਼ ਵੀ ਬਹੁਤ ਸੀ ਕਹਿੰਦੇ। ਇਸ ਕਰਕੇ ਉਹ ਬੰਦਾ ਜਿਹੜਾ ਗੱਡੀ ਐਕਸੀਡੈਂਟ ਹੋਇਆ, ਨਾਲ ਦੀ ਨਾਲ ਬੰਦਾ ਭੱਜ ਵੀ ਗਿਆ ਕਹਿੰਦੇ, ਜਿਵੇਂ ਸੁਣਨ 'ਚ ਆਇਆ।
ਸਰ, ਸੁਬਾਹ ਇੱਕ ਐਕਸੀਡੈਂਟ ਹੋਇਆ ਸੀਗਾ ਕਿ ਕੀ ਮਾਮਲਾ ਸੀਗਾ ਪੂਰਾ?
ਅੱਜ ਸਾਡੇ ਕੋਲੇ ਜਸਮੇਲ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਰਾਮਪੁਰਾ ਫੂਲ ਨੇ ਇੱਕ ਬਿਆਨ ਦਰਜ ਕਰਾਇਆ, ਜਿਹਦੇ ਬਿਆਨ ਦੇ ਆਧਾਰ ਤੇ ਅਸੀਂ ਇੱਕ 31 ਨੰਬਰ FIR ਆ ਥਾਣਾ ਕੈਂਟ ਦੇ ਵਿੱਚ ਦਰਜ ਕੀਤੀ ਹੈ ਜੀ। ਜਸਮੇਲ ਸਿੰਘ ਆਪਣੇ ਬਿਆਨ ਵਿੱਚ ਇਹ ਲਿਖਾ ਰਿਹਾ ਕਿ ਉਹ ਸਵੇਰ 8 ਵਜੇ ਉਸਦਾ ਗੱਡੀ ਹੈਗੀ ਆ, ਉਹ ਜੋ ਕਿ ਪ੍ਰਾਈਵੇਟ ਅਦਾਰੇ ਦੀ ਗੱਡੀ ਹੈ, ਜਿਸ ਦੇ ਉੱਤੇ ਉਹ ਕੀ ਕਰਦਾ, ਆਪਣੇ ਜਿਹੜੇ ਟਿਊਸ਼ਨ ਪੜ੍ਹਦੇ ਆ ਬੱਚੇ ਸੈਂਟਰਾਂ ਦੇ ਉੱਤੇ ਬਠਿੰਡਾ ਦੇ ਵਿੱਚ, ਉਹਨਾਂ ਨੂੰ ਲੈ ਕੇ ਜਾਂਦਾ ਤੇ ਟਿਊਸ਼ਨ ਸੈਂਟਰਾਂ 'ਤੇ ਛੱਡ ਕੇ ਆਉਂਦਾ। ਇਸੇ ਸਿਲਸਿਲੇ ਦੇ ਵਿੱਚ ਹੀ ਉਹ ਜਾ ਰਿਹਾ ਸੀਗਾ ਤਾਂ ਜਦੋਂ ਉਹ ਰਿੰਗ ਰੋਡ ਸਾਈਂ ਵਾਲੇ ਮੰਦਰ ਆ ਜਿੱਥੇ ਕੱਟ ਬੰਦ ਆ ਉੱਥੇ ਪਹੁੰਚਿਆ ਤਾਂ ਉੱਥੇ ਇੱਕ ਹਰਿਆਣਾ ਨੰਬਰ ਗੱਡੀ ਆ, ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦੀ ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਉੱਥੇ ਪਹੁੰਚੇ। ਪਹੁੰਚ ਕੇ ਇਹ ਬੰਦੇ ਦਾ ਜਿਹੜਾ ਡਰਾਈਵਰ ਦਾ ਬਿਆਨ ਕਲਮਬੰਦ ਕੀਤਾ ਜਸਮੇਲ ਸਿੰਘ ਦਾ, ਬਟ ਜਿਹੜਾ ਹਰਿਆਣਾ ਨੰਬਰ ਗੱਡੀ ਦਾ ਡਰਾਈਵਰ ਸੀ ਉਹ ਭੱਜ ਚੁੱਕਾ ਸੀਗਾ ਮੌਕੇ ਤੋਂ। ਜਦੋਂ ਅਸੀਂ ਉਹ ਗੱਡੀ ਹਰਿਆਣਾ ਨੰਬਰ ਗੱਡੀ ਆ HR 51 BF 7671 ਨੂੰ ਜਦੋਂ ਚੈੱਕ ਕੀਤਾ ਤਾਂ ਉਹਦੀ ਡਿੱਗੀ ਵਿੱਚੋਂ ਸਾਨੂੰ ਦੋ ਬੋਰੇ ਜਿਹੜੇ ਹੈਗੇ ਆ ਭੁੱਕੀ ਦੇ ਬਰਾਮਦ ਹੋਏ। ਪਹਿਲੇ ਜਿਹੜਾ ਗੱਟੇ ਦੇ ਵਿੱਚੋਂ ਸਾਨੂੰ 17 ਕਿਲੋ 550 ਗ੍ਰਾਮ ਭੁੱਕੀ ਬਰਾਮਦ ਹੋਈ, ਦੂਜੇ ਦੇ ਵਿੱਚੋਂ ਸਾਨੂੰ 17 ਕਿਲੋ 600 ਗ੍ਰਾਮ ਬਰਾਮਦ।
ਇਸੇ ਦਿਨ ਤਾਂ ਇਹ ਜਿਹੜੇ 31 ਨੰਬਰ ਮੁਕੱਦਮਾ ਸੀ 15 B NDPS ਦੇ ਤਹਿਤ ਅਸੀਂ ਦਰਜ ਰਜਿਸਟਰ ਕਰ ਲਿਆ ਤੇ ਜੋ ਅਨਨੋਨ ਅਕਿਊਜ਼ਡ ਸੀ, ਜਿਹੜਾ ਮੌਕੇ ਤੋਂ ਭੱਜ ਗਿਆ, ਉਹਦੀ ਅਸੀਂ ਤਲਾਸ਼ ਸ਼ੁਰੂ ਕਰਤੀ ਹੈ।
ਜਿਹੜੀ ਗੱਡੀ ਸੀਗੀ, ਇਹਦਾ ਜਿਹੜਾ ਨੰਬਰ ਸੀਗਾ ਜੈਨੂਅਨ ਕਿ ਜੇ ਕੋਈ?
ਇਹੀ ਚੀਜ਼ ਅਸੀਂ ਚੈੱਕ ਕਰ ਰਹੇ ਹਾਂ ਜੀ। ਹਜੇ ਇਹਦਾ ਭੇਜਿਆ ਹੋਇਆ ਰਿਕਾਰਡ, ਇਹਦਾ chassis number, engine number ਮੇਲ ਕਰਾਇਆ ਜਾਊਗਾ। ਇਹ ਹਜੇ ਤੱਕ ਦੀ ਜਿਹੜੀ ਤਫਤੀਸ਼ ਹੈ, ਉਹਦੇ ਵਿੱਚ ਇਹ ਗੱਲ ਨਹੀਂ ਸਾਹਮਣੇ ਆਈ ਵੀ ਇਹ ਜਾਲੀ ਹੈ ਜਾਂ ਕੁਛ ਵੀ। ਇਹਦੇ ਸੰਬੰਧੀ ਤਫਤੀਸ਼ ਚੱਲ, ਜਸਟ ਅਸੀਂ ਹੁਣੇ FIR launch ਕੀਤੀ ਹੈ, ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ।
ਜਿਹੜਾ ਡਰਾਈਵਰ ਆ, ਉਹਨੇ ਲਿਖਾਇਆ ਵੀ ਗੱਡੀ ਦੇ ਵਿੱਚ ਟੋਟਲ ਕਿੰਨੇ ਜਾਣੇ ਸੀ, ਕੁਛ ਦੱਸਿਆ ਜਿਹੜੇ ਜਿਹਨੇ ਕੰਪਲੇਂਟ?
ਨਹੀਂ, ਉਹਨੇ ਇੱਕ ਹੀ ਕਿਹਾ ਵੀ ਇੱਕ ਚਾਲਕ ਸੀਗਾ ਜਿਹੜਾ ਮੌਕੇ ਤੋਂ ਭੱਜ ਗਿਆ।
ਕਿੰਨੀ ਐਕਸੀਡੈਂਟ ਕਿਉਂ ਹੋਇਆ, ਕਿੰਨੀ ਕੁ ਸਪੀਡ ਸੀ, ਮੈਂ ਉਹਨੇ ਦੱਸਿਆ ਹੋ ਕੁਛ, ਕਿਸ ਕਾਰਨ ਕਿਉਂ ਹੋਇਆ?
ਇਹੀ ਗੱਲ ਆ ਵੀ ਸਪੀਡ ਦੇ ਨਾਲ ਗੱਡੀ ਆ ਰਹੀ ਸੀਗੀ ਤੇ ਉਹਦੀ ਜਿਹੜੀ ਕਨੈਕਟਰ ਸਾਈਡ ਉਹ ਗੱਡੀ ਇੱਕਦਮ ਆ ਕੇ ਵੱਜੀ।
ਹੁਣ ਪੜਤਾਲ ਕੀਤੀ ਜਾ ਰਹੀ?
ਹਾਂਜੀ, ਜਿਹੜਾ ਅਨਨੋਨ ਅਕਿਊਜ਼ਡ ਹੈਗਾ, ਜਿਹਦੇ ਗੱਡੀ ਦੇ ਵਿੱਚੋਂ ਸਾਨੂੰ ਇਹ NDPS ਦੀ ਰਿਕਵਰੀ ਹੋਈ ਆ, ਉਹਨੂੰ ਅਸੀਂ ਟਰੇਸ ਕਰ ਰਹੇ ਹਾਂ।